ਜੈ ਗਊ ਮਾਤਾ।
ਜੈ ਗੋਪਾਲ।
ਹਾਂਜੀ।
ਜੈ ਗਊ ਮਾਤਾ।
ਜੈ ਗੋਪਾਲ।
ਜਿਵੇਂ ਕਿ ਤੁਹਾਨੂੰ ਸਾਰੇ ਸਮਾਣਾ ਵਾਸੀਆਂ ਨੂੰ ਪਤਾ ਹੈ ਵੀ ਮਕਰ ਸੰਕ੍ਰਾਂਤੀ ਦੇ ਤਿਉਹਾਰ ਤੇ ਅਸੀਂ ਗਾਜੀਪੁਰ ਗਊਸ਼ਾਲਾ ਦੇ ਵਿੱਚ ਅੱਜ ਖਿਚੜੀ ਤਿਆਰ ਕਰਾਂਗੇ। 14 ਜਨਵਰੀ 2026 ਨੂੰ ਤਿਆਰ ਕਰਾਂਗੇ ਤੇ ਇਹ ਖਿਚੜੀ ਕੱਲ੍ਹ ਨੂੰ 15/1/2026 ਦਿਨ ਵੀਰਵਾਰ ਨੂੰ ਸਵੇਰੇ 7 ਵਜੇ ਤੋਂ ਬਾਅਦ ਪਾਣੀ ਸ਼ੁਰੂ ਕੀਤੀ ਜਾਵੇਗੀ। ਇਹ ਖਿਚੜੀ ਅਸੀਂ ਬਹੁਤ ਵੱਡੀ ਮਾਤਰਾ ਵਿੱਚ ਪਾ ਰਹੇ ਹਾਂ ਤੇ ਸਾਰੇ ਸ਼ਹਿਰ ਨਿਵਾਸੀਆਂ, ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨੂੰ ਬੇਨਤੀ ਹੈ ਵੀ ਕੱਲ੍ਹ ਨੂੰ ਸਵੇਰੇ 7 ਵਜੇ ਤੋਂ ਬਾਅਦ ਇੱਥੇ ਪਹੁੰਚੋ, ਆਪਦੇ ਹੱਥ ਨਾਲ ਖਿਚੜੀ ਜ਼ਰੂਰ ਖਵਾ ਕੇ ਜਾਓ ਜੀ, ਕਿਉਂਕਿ ਖਿਚੜੀ ਦਾ ਦਾਨ ਬਹੁਤ ਵੱਡਾ ਦਾਨ ਹੈ। ਗਊ ਮਾਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ। ਜੈ ਗਊ ਮਾਤਾ।
ਜੈ ਗੋਪਾਲ।
ਗੋਪਾਲ। ਜੈ ਗਊ ਮਾਤਾ।
ਜੈ ਗੋਪਾਲ। ਗਊ ਮਾਤਾ ਕੀ ਗਊ ਮਾਤਾ ਕੀ ਕੱਲ੍ਹ ਗਾਜੀਪੁਰ ਗਊਸ਼ਾਲਾ 'ਚ ਖਿਚੜੀ ਦਾ ਪ੍ਰੋਗਰਾਮ ਹੈ।
ਸੇਵਾ ਹੋ। ਸੇਵਾ ਹੋ।
ਬਹੁਤ ਬੜੀ ਮਾਤਰਾ 'ਚ, ਕਰੀਬ 40 ਕੁਇੰਟਲ ਦੇ ਕਰੀਬ ਖਿਚੜੀ ਦਾਨੀ ਸੱਜਣਾ ਦੇ ਜਿਹੜਾ ਦਾਨ ਦਿੱਤਾ ਹੈ, ਉਹਦੇ ਸਹਿਯੋਗ ਨਾਲ ਇੱਥੇ ਬਣ ਰਹੀ ਹੈ।
ਧੰਨਵਾਦ ਵੀ ਕਰਦੇ
ਤੇ ਉਹਨਾਂ ਦਾ ਸਭ ਦਾ ਧੰਨਵਾਦ। ਗਊ ਮਾਤਾ ਦੀ ਕਿਰਪਾ ਉਹਨਾਂ ਤੇ ਬਣੀ ਰਹੇ, ਉਹਨਾਂ ਦੇ ਪਰਿਵਾਰ 'ਚ ਸੁੱਖ, ਸ਼ਾਂਤੀ, ਸੰਪਤੀ ਹਮੇਸ਼ਾ ਵੱਧਦੀ ਰਹੇ, ਪਰਿਵਾਰ 'ਚ ਵੱਧਦਾ ਫੁੱਲਦਾ ਰਹੇ ਪਰਿਵਾਰ ਉਹਨਾਂ ਦਾ, ਗਊ ਮਾਤਾ ਤੋਂ ਐਸੀ ਪ੍ਰਾਰਥਨਾ ਕਰਦੇ ਹਾਂ। ਤੇ ਸਾਰੇ ਸੰਗਤ ਨੂੰ, ਸਾਰੇ ਸਮਾਣਾ ਵਾਸੀਆਂ ਨੂੰ ਬੇਨਤੀ ਹੈ ਕਿ ਕੱਲ੍ਹ ਗਾਜੀਪੁਰ ਗਊਸ਼ਾਲਾ 'ਚ ਆ ਕੇ ਆਪਣੇ ਹੱਥ ਨਾਲ ਖਿਚੜੀ ਵਰਤਾਨ, ਗਊ ਮਾਤਾ ਨੂੰ ਸਾਖਸ਼ਾਤ ਆਪਣੇ ਹੱਥ ਨਾਲ ਖਿਚੜੀ ਦੇਣ। ਕੋਈ ਉਹਦਾ ਖਰਚਾ ਨਹੀਂ ਹੈ, ਕਿਉਂਕਿ ਇਹ ਸਾਰਾ ਮਟੀਰੀਅਲ ਤੁਹਾਡੇ ਦਾਨੀ ਸੱਜਣਾ ਤੋਂ ਹੀ ਆਇਆ ਹੋਇਆ ਹੈ। ਤੇ ਹੋਰ ਵੀ ਜਿਹੜੇ ਸ਼ਹਿਰ ਦੀਆਂ ਸੰਸਥਾਵਾਂ ਨੇ, ਜਿਵੇਂ ਜੋ ਵੀ ਹੈ ਕਮੇਟੀਆਂ, ਕੀਰਤਨ ਕਮੇਟੀਆਂ, ਉਹਨਾਂ ਤੋਂ ਵੀ ਬੇਨਤੀ ਹੈ ਕਿ ਉਹ ਵੀ ਇੱਥੇ ਆਉਣ, ਮਾਤਾਵਾਂ ਭੈਣਾਂ ਸਾਰੇ ਆਪਣੇ ਆ ਕੇ ਆਪਣੇ ਹੱਥ ਨਾਲ, ਕਿਉਂਕਿ ਜਿਹੜਾ ਸੰਕ੍ਰਾਂਤੀ ਦੇ ਦਿਨ ਗਊ ਮਾਤਾ ਨੂੰ ਦਾਨ ਹੈ, ਉਹ ਕਿੰਨੇ ਹੀ ਅਸ਼ਵਮੇਧ ਯੱਗ ਦੇ ਬਰਾਬਰ ਉਹਨਾਂ ਦਾ ਫਲ ਦੱਸਿਆ ਗਿਆ ਹੈ ਪੁਰਾਣਾ ਸ਼ਾਸਤਰਾਂ 'ਚ ਆਪਣੇ। ਤੇ ਮੈਂ ਸਭ ਨੂੰ ਇੱਕ ਵਾਰੀ ਗੋਪਾਲ ਗਊ ਸੇਵਾ ਸਮਿਤੀ ਦੀ ਤਰਫੋਂ ਸਭ ਦੇ ਚਰਨਾਂ 'ਚ ਨਿਵੇਦਨ ਕਰਦਾ ਕਿ ਇੱਥੇ ਆ ਕੇ ਦਾਨ ਤਾਂ ਇਹ ਸਭ ਨੇ ਤੁਸੀਂ ਦੇ ਹੀ ਦਿੱਤਾ, ਗਊ ਮਾਤਾ ਦੀ ਕਿਰਪਾ ਦੇ ਪਾਤਰ ਬਣਨ, ਸਭ ਦੇ ਪਰਿਵਾਰ ਸਮ੍ਰਿੱਧੀ ਰਹੇ, ਸੁੱਖ ਸ਼ਾਂਤੀ ਸਵਾਸਥ ਵਾਧਾ ਰਹੇ। ਜੈ ਗਊ ਮਾਤਾ।
ਜੈ ਗੋਪਾਲ।
ਜੈ ਗਊ ਮਾਤਾ।
ਜੈ ਗੋਪਾਲ।
ਜੈ ਗਊ ਮਾਤਾ।
ਜੈ ਗੋਪਾਲ। ਗਊ ਮਾਤਾ ਕੀ ਗਊ ਮਾਤਾ ਕੀ ਗਊ ਮਾਤਾ ਕੀ ਹਾਂਜੀ ਕੇਸੀ ਜੀ।
ਸੇਵਾ ਹੋ। ਸੇਵਾ ਹੋ। ਸੇਵਾ ਹੋ। ਇੱਕ ਮਿੰਟ ਖੜੇ ਹੋ। ਤੇ ਉਹ ਤਾਂ ਲਾ ਲਓ ਓਟੀ ਜੀ। ਬੋਲੋ ਵੀਰ ਜੀ।
ਅੱਜ ਆਪਣਾ 13, 14 ਤਰੀਕ ਹੈ, ਦਿਨ ਹੈਗਾ ਜੀ ਬੁੱਧਵਾਰ। ਸਾਰੇ ਹੀ ਗੋਪਾਲ ਗਊ ਸੇਵਾ ਸਮਿਤੀ ਦੇ ਗਊ ਭਗਤ ਗਾਜੀਪੁਰ ਗਊਸ਼ਾਲਾ 'ਚ ਖੜੇ ਨੇ। ਅੱਜ ਅਸੀਂ ਉਰੇ ਖਿਚੜੀ ਤਿਆਰ ਕਰਾਂਗੇ। ਕੱਲ੍ਹ ਨੂੰ ਖਿਚੜੀ ਅਸੀਂ ਸਵੇਰੇ ਪਾਵਾਂਗੇ।
ਦਿਖਾ ਦੇ, ਕੜਾਹੇ ਦਿਖਾ ਦੇ।
ਤੇ ਉਹਦੇ ਵਿੱਚ ਸਾਨੂੰ ਕੁਝ ਸਮਾਣੇ ਦੇ ਗਊ ਭਗਤਾਂ ਨੇ ਸਹਿਯੋਗ ਦਿੱਤਾ ਹੈ, ਜਿਨ੍ਹਾਂ ਦੇ ਵਿੱਚੋਂ ਸਾਡੇ ਕੋਲੇ 50 ਕਿਲੋ ਨਮਕ ਜੀ, 10 ਕਿਲੋ ਗੁੜ, ਹਰਸ਼ ਬਾਂਸਲ ਜੀ, ਸਨ ਆਫ ਪ੍ਰਵੀਨ ਬਾਂਸਲ ਜੀ, ਪ੍ਰਵੀਨ ਬਾਂਸਲ ਜਿਨ੍ਹਾਂ ਨੂੰ ਅਸੀਂ ਬੀਨਾ ਜੀ ਕਹਿੰਦੇ ਆ, ਉਹਨਾਂ ਨੇ ਦਿੱਤਾ ਹੈ ਜੀ। ਸਾਡੇ ਕੋਲੇ 10 ਕਿਲੋ ਗੁੜ, 10 ਕਿਲੋ ਦਾਲ, 10 ਕਿਲੋ ਚਾਵਲ ਦਾ ਟੁਕੜਾ, 10 ਕਿਲੋ ਬਾਜਰਾ ਵਿਨੋਦ ਕੁਮਾਰ ਜੀ, ਬੰਟੀ ਬੂਟ ਹਾਊਸ ਵਾਲੇ, ਉਹਨਾਂ ਨੇ ਦਿੱਤਾ ਹੈ ਜੀ। 10 ਕਿਲੋ ਗੁੜ ਹਰੀਸ਼ ਕੁਮਾਰ ਅਨੇਜਾ ਜੀ, ਉਹਨਾਂ ਨੇ ਦਿੱਤਾ ਹੈ ਜੀ। 10 ਕਿਲੋ ਗੁੜ ਬ੍ਰਿਜਮੋਹਨ ਜਿੰਦਲ ਜੀ, ਸਾਡੇ ਨਾਲ ਉਰੇ ਗਊ ਮਾਤਾ ਦੀ ਸੇਵਾ ਕਰਨ ਵੀ ਆਉਂਦੇ ਨੇ ਗਊਸ਼ਾਲਾ 'ਚ, ਉਹਨਾਂ ਵੱਲੋਂ ਇੱਕ 10 ਕਿਲੋ ਗੁੜ ਦਾ ਡੱਬਾ ਦਿੱਤਾ ਹੈ। ਆਪਣਾ 12 ਕੁਇੰਟਲ ਹਰਾ ਚਾਰਾ ਜੀ, ਅਨਾਥ ਗਊਸ਼ਾਲਾ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਵੱਲੋਂ ਅੱਜ ਹੁਣ ਆ ਜਾਏਗੀ ਟਰਾਲੀ 12 ਕੁਇੰਟਲ ਹਰੇ ਚਾਰੇ ਦੀ। ਤੇ ਇੱਕ ਮਨੀਸ਼ ਸਬਜ਼ੀ ਵਾਲਾ ਜੀ, ਮਨੀਸ਼ ਸਬਜ਼ੀ ਵਾਲਿਆਂ ਨੇ ਆਲੂ ਦਾ ਇੱਕ ਕੱਟਾ ਦਿੱਤਾ ਹੈ। ਤੇ 10 ਕਿਲੋ ਦਾਲ ਮਹਿੰਦਰ ਚਾਵਲਾ ਜੀ ਲੈ ਕੇ ਆਏ ਨੇ ਜੀ। ਅਸੀਂ ਇਹ ਸਾਰੇ ਗਊ ਭਗਤਾਂ ਦਾ ਗੋਪਾਲ ਗਊ ਸੇਵਾ ਸਮਿਤੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਹੋਰ ਸਾਨੂੰ ਮਟੀਰੀਅਲ ਦੀ ਲੋੜ ਨਹੀਂ, ਸਾਡੇ ਕੋਲ ਬਹੁਤ ਦਾਲ, ਅਨਾਜ ਸਭ ਕੁਝ ਆ ਗਿਆ ਜੀ। ਅੱਜ ਖਿਚੜੀ ਬਣਾਵਾਂਗੇ। ਗਊ ਭਗਤਾਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਜਿਨ੍ਹਾਂ ਕੋਲੇ ਟਾਈਮ ਹੈਗਾ, ਤਕਰੀਬਨ 12 ਵਜੇ ਅਸੀਂ ਬਣਾਉਣਾ ਸ਼ੁਰੂ ਕਰਾਂਗੇ, ਆ ਕੇ ਆਪਣੇ ਇੱਥੇ ਨਾਲ ਲੱਗ ਕੇ ਬਣਵਾਓ। ਸਵੇਰੇ ਅਸੀਂ 7 ਵਜੇ ਖਿਚੜੀ ਪਾਣੀ ਸ਼ੁਰੂ ਕਰਾਂਗੇ। ਸਮਾਣੇ ਦੇ ਜਿੰਨੇ ਵੀ ਗਊ ਭਗਤ ਨੇ, ਸਭ ਨੂੰ ਹੱਥ ਬੰਨ੍ਹ ਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਵੇਰੇ ਆਓ, ਗਊ ਮਾਤਾ ਨੂੰ ਆਪਣੇ ਹੱਥ ਦੇ ਨਾਲ ਖਿਚੜੀ ਪਾਓ। ਖਿਚੜੀ ਪਾਓਗੇ, ਬੜਾ ਆਨੰਦ ਮਿਲਦਾ ਹੈ। ਗਊ ਮਾਤਾ ਦੀ ਸੇਵਾ ਹੈ, ਉੱਤਮ ਸੇਵਾ ਹੈ, ਇਸ ਤੋਂ ਵੱਧ ਕੋਈ ਸੇਵਾ ਨਹੀਂ ਹੈ। ਜੈ ਗਊ ਮਾਤਾ।
ਜੈ ਗੋਪਾਲ।
ਜੈ ਗਊ ਮਾਤਾ।
ਜੈ ਗੋਪਾਲ।